ਲਓ ਜੀ, ਸਾਧੂ ਸਿੰਘ ਸੰਗਰੀਆਂ ਦੇ ਆਪਾਂ ਪਹੁੰਚ ਚੁੱਕੇ ਆ, ਜਿਹੜੇ ਕਿ ਰਾਜਸਥਾਨ ਵਾਲੇ ਨੇ। ਇਹ ਇਹਨਾਂ ਦੇ ਇੰਪਲੀਮੈਂਟ ਇੱਕ ਨੰਬਰ ਹੁੰਦੇ ਆ ਕਿ ਜਿਹੜੇ ਬਾਈਆਂ ਦੇ ਦੂਰ ਦੂਰ ਤੱਕ, ਯਾਨੀ ਕਿ ਬਾਹਰਲੀਆਂ ਕੰਟਰੀਆਂ ਵਿੱਚ ਜਾਂਦੇ ਆ। ਇਹਨਾਂ ਦੇ ਹਲਾਂ ਤੋਂ ਲੈ ਕੇ ਹੈਰੋਂ, ਮਤਲਬ ਜਿਹੜੇ ਹੁੰਦੇ ਆ ਕਿ ਸਾਰੇ ਹੀ ਇੰਪਲੀਮੈਂਟ ਪੂਰੇ ਵਧੀਆ ਹੈਵੀ ਡਿਊਟੀ ਹੁੰਦੇ ਆ। ਤੇ ਇਹਨਾਂ ਦੇ ਵਿਦ ਰੇਟ ਵੀ ਦੱਸਾਂਗੇ, ਕਿੰਨਾ weight ਹੈ, ਕੀ ਰੇਟ ਹੈ, ਕਿੰਨਾ ਲੈਸ ਕਰਦੇ ਆ ਆਪਾਂ ਨੂੰ ਮੇਲੇ ਦਾ, ਇਹ ਕੀ ਕੀ ਕਰਦੇ ਆ, ਸਾਰੇ ਹੀ ਇੱਕ ਨੰਬਰ ਦੱਸਦੇ ਇਹਨਾਂ ਆਪਾਂ ਨੂੰ। ਸਾਧੂ ਸਿੰਘ ਸੰਗਰੀਆਂ ਰਾਜਸਥਾਨ ਵਾਲੇ ਨੇ। ਠੀਕ ਹੈ ਜੀ, ਕੱਲਾ ਕੱਲਾ ਤੁਹਾਨੂੰ ਆਪਾਂ ਇੰਪਲੀਮੈਂਟ ਦੱਸ ਰਿਹਾ ਇਹਨਾਂ ਦੇ। ਇਹਨਾਂ ਦਾ weight ਹੈਗਾ ਜੀ 3 ਕੁਆਂਟਲ 60 ਕਿਲੋ, ਰੇਟ ਹੈਗਾ ਇਹਨਾਂ ਦਾ 46,000 ਟੋਟਲ ਹੈ। ਠੀਕ ਹੈ ਜੀ, ਮੇਲਾ ਡਿਸਕਾਊਂਟ ਕਰਕੇ ਨਾ 44,000 ਰੁਪਇਆ ਜੀ। ਤੁਹਾਨੂੰ ਇਹਦੀ ਪਿਕਚਰ ਵੀ ਦਿਖਾਉਣਾ ਪੂਰੀ ਵੀਡੀਓ ਦੇ ਵਿੱਚ।
ਜਾਪਾਨੀ ਤਕਨੀਕ।
ਤੇ ਆ ਗਈ ਸਿੰਗਲ ਹਲ 18,000 ਰੁਪਏ ਦਾ, ਮੇਲਾ ਡਿਸਕਾਊਂਟ ਕਰਦਾ 2000 ਤੇ 18,000 ਰੁਪਏ ਦਾ ਰੇਟ। ਤੇ ਸਾਰੇ ਇਹਨਾਂ ਨੂੰ ਦਿਖਾਉਣੇ ਆ ਤੁਹਾਨੂੰ ਵੀ weight ਵੀ ਨਾਲ ਵਿਦ weight ਆ।
ਟਰੈਕਟਰ ਦਾ ਆ ਕੇ ਲਾਈਵ ਡੈਮੋ ਦੇਖੋ, ਉੱਪਰ ਬੈਠ ਕੇ ਇਸ ਦੇ ਟਰੈਕਟਰ ਦੇ ਦੇਖੋ, ਬਹੁਤ ਹੀ ਕੰਫਰਟੇਬਲ, ਬਿਲਕੁਲ ਫੋਰਚੂਨਰ ਤੁਹਾਨੂੰ ਫੀਲਿੰਗ ਦੇਵੇਗਾ।
ਇਹ ਹੈਗੀ ਆ ਜੀ 13 ਜੀ, ਜਿਹੜੇ ਤੁਹਾਨੂੰ ਦੱਸਿਆ ਕਿ ਰੇਟ ਇਹ 13 ਹਲ ਆ।
ਚਲਾਇਆ ਜਾ ਸਕਦਾ ਹੈ।
ਠੀਕ ਆ ਜੀ, ਆਹ ਹੈਗਾ ਜੀ 11 ਹਲ,
ਕਟਾਈ ਝੋਨੇ ਦੀ ਕਟਾਈ ਦੀ ਬਹੁਤ ਵਧੀਆ
11 ਹਲ ਨੇ ਇਹ। ਇਹਨਾਂ ਦਾ weight ਹੈਗਾ ਜੀ 295 kg। ਠੀਕ ਹੈ ਜੀ, 40,000 ਰੁਪਏ ਇਹਨਾਂ ਦਾ ਰੇਟ ਆ ਜੀ।
ਮਿਨੀ ਟਰੈਕਟਰ ਵੀ ਹੈ।
ਤੇ ਮੇਲਾ ਡਿਸਕਾਊਂਟ ਸਾਰਿਆਂ ਦੀ ਲਗਭਗ 2000 ਰੁਪਇਆ ਜੀ।
ਕਾਫੀ
ਵੀ ਨਾਲ ਹੀ ਨਾਲ ਹੁੰਦੇ ਤੁਹਾਨੂੰ weight ਵੀ ਦੱਸਣ ਤੇ ਬਾਕੀ ਸੁੱਧ ਹਲ ਨੇ, ਜਿਹਨੂੰ ਕਹਿੰਦੇ ਆ ਵੀ ਸੌਖੇ ਤਰੀਕੇ ਨਾਲ ਚੱਲਣੇ ਸੁੱਧ ਹਲ।
ਗੰਨੇ ਦੀ ਖੇਤੀ ਵਾਸਤੇ ਬਹੁਤ ਹੀ ਵਧੀਆ।
ਤੇ ਆ ਵੀ 11 11 ਨੇ ਜੀ ਦੋਨੇ, ਨਾਲ ਇਹਨਾਂ ਦੇ ਹੁੱਕ ਲਾਤੀ ਇਹਨਾਂ ਨੇ। ਠੀਕ ਆ ਜੀ,
ਛੋਟੀ ਹੈ, ਚੜਾਈ ਵਿੱਚ ਘੱਟ।
ਤੇ ਰੇਟ ਇਹਨਾਂ ਦਾ ਸਾਰੇ weight ਦੇ ਹਿਸਾਬ ਨਾਲ ਰੇਟ ਨੇ ਜੀ।
ਜਗ੍ਹਾ ਵੀ ਬਹੁਤ।
ਤੇ weight ਹੈਗਾ ਜੀ 3 ਕੁਆਂਟਲ 10 ਕਿਲੋ, 310 kg ਕਹਿ ਦਿਓ ਚਾਹੇ। 40,000 ਰੁਪਏ ਇਹਨਾਂ ਦਾ ਰੇਟ ਹੈ ਜੀ।
ਆਪਣੀ ਬੁਕਿੰਗ ਕਰਵਾਉਂਦੇ ਰਹੋ।
ਠੀਕ ਹੈ, ਡਿਸਕਾਊਂਟ ਸਾਰਿਆਂ 'ਚ 2-2000, 290 kg।
ਦਾ ਲਾਭ ਉਠਾਉਂਦੇ ਰਹੋ।
ਤੇ ਆਹ ਆ ਗਏ ਜੀ 15 ਹਲ ਜੀ। ਇਹਨਾਂ ਦੇ ਜਿਹੜੇ 15 ਹਲ ਹੈਗੇ ਆ 4 ਕੁਆਂਟਲ 55 ਕਿਲੋ ਦੇ। ਠੀਕ ਹੈ ਜੀ, 65,000 ਰੁਪਏ ਦੇ ਹਲ ਨੇ ਜੀ ਇਹ। ਮੇਲਾ ਡਿਸਕਾਊਂਟ ਇਹਨਾਂ ਦੇ ਹੈਗਾ ਜੀ 63,000 ਰੁਪਈਆ। ਨਹੀਂ, ਮੇਲਾ ਡਿਸਕਾਊਂਟ ਹੈਗਾ ਜੀ 2000 ਰੁਪਈਆ, ਰੇਟ ਹੈਗਾ 63,000 ਰੁਪਏ ਜੀ। ਆਹ ਪਿਕਚਰ ਤੁਹਾਨੂੰ ਪੂਰੀ ਦਿਖਾਉਣਾ ਜੀ। ਤੇ ਉਸ ਤੋਂ ਬਾਅਦ ਹੈਗਾ ਜੀ 4 ਕੁਆਂਟਲ 40 kg। ਠੀਕ ਹੈ ਜੀ, 60,000 ਰੁਪਇਆ ਰੇਟ ਹੈ ਇਹਨਾਂ ਦਾ, 58,000 ਰੁਪਇਆ ਰੇਟ ਹੈ ਜੀ ਇਹਨਾਂ ਦਾ, 2000 ਰੁਪਇਆ ਮੇਲਾ ਡਿਸਕਾਊਂਟ ਹੋ ਗਿਆ। ਸਾਧੂ ਸਿੰਘ ਸੰਗਰੀਆਂ ਦੇ ਜੀ ਇਹ ਸਾਰੇ ਹਲ ਨੇ ਜੀ। ਇਹ ਆ ਗਈ ਜੀ ਅੱਗੇ 45,000 ਰੁਪਇਆ ਰੇਟ ਆ ਜੀ, 47 ਸੀ, 3 ਕੁਆਂਟਲ 55 kg ਦਾ। ਬੁਕਿੰਗ ਤੇ ਘਰ ਮੁਫਤ ਡਿਲੀਵਰੀ ਹੋ ਜੀ, ਡਿਲੀਵਰੀ ਵੀ ਨਾਲ ਮੁਫਤ ਆ ਜੀ ਇਹਨਾਂ ਦੀ।
ਤੇ ਆ ਇਹਨਾਂ ਦੇ ਪਲਾਓ ਆ ਗਏ ਜੀ ਚਾਰ, ਠੀਕ ਹੈ ਜੀ। 64,000, 66,000 ਰੁਪਇਆ ਰੇਟ ਆ ਤੇ ਮੇਲਾ ਡਿਸਕਾਊਂਟ ਸਾਰਿਆਂ ਦੀ ਇਹਨਾਂ ਦਾ 2000 ਰੁਪਇਆ ਜੀ। ਸਾਧੂ ਸਿੰਘ ਸੰਗਰੀਆਂ, ਸਾਧੂ ਸਿੰਘ ਸੰਗਰੀਆਂ ਰਾਜਸਥਾਨ ਵਾਲੇ, ਬਹੁਤ ਹੀ ਵਧੀਆ ਹੈਵੀ ਡਿਊਟੀ ਇਹਨਾਂ ਦੇ ਇੰਪਲੀਮੈਂਟਸ ਆਉਂਦੇ ਆ। ਤੇ ਆ ਉਸ ਤੋਂ ਬਾਅਦ ਆ ਗਏ ਜੀ ਪ੍ਰੈਸ਼ਰ ਵਾਲੇ। ਉਹ ਸਿੰਪਲ ਸੀ, ਆ ਆ ਗਏ ਪ੍ਰੈਸ਼ਰ ਵਾਲੇ, 1 ਕੁਆਂਟਲ 15 ਕੇਜੀ ਦੇ ਆ ਤੇ 18,000 ਰੁਪਇਆ ਜੀ ਟੋਟਲ ਰੇਟ ਆ ਇਹਨਾਂ ਦਾ, 2000 ਰੁਪਇਆ ਡਿਸਕਾਊਂਟ ਆ ਜੀ ਇਹ, ਠੀਕ ਹੈ ਜੀ। ਉਹ ਚਾਰ ਵਾਲੇ ਤੇ ਜੀ ਤੇ ਇਹ ਹੈਗੇ ਤਿੰਨ ਵਾਲੇ, ਇਸ ਕਰਕੇ ਇਹਨਾਂ ਦਾ ਰੇਟ ਘੱਟ ਆ। ਤੇ ਆ ਗਿਆ ਜੀ ਡਿਸਕਾਂ ਇਹਨਾਂ ਦੀਆਂ। ਡਿਸਕਾਂ ਹੈਗੀਆਂ ਜੀ 1,48,000 ਦੀਆਂ 20 ਡਿਸਕਾਂ ਨੇ ਜੀ ਇਹ, ਟਾਇਰ ਐਕਸਟਰਾ। ਤੇ ਆਪਣਾ ਜਿਹੜਾ ਇਹ ਵੀਡੀਓ ਬਲੌਗ ਬਣਾ ਰਹੇ ਹਾਂਗੇ, ਇਹਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਸਾਧੂ ਸਿੰਘ ਸੰਗਰੀਆਂ ਦੇ ਬਹੁਤ ਹੀ ਹੈਵੀ ਡਿਊਟੀ ਇੰਪਲੀਮੈਂਟਸ ਨੇ। ਆ ਆ ਗਿਆ ਆਪਣਾ ਜਿੰਦਰਾ ਜੀ, ਵੱਟਾਂ ਵਾਲਾ ਜਿਹਨੂੰ ਕਹਿ ਦਈਏ। ਇਹਦਾ ਰੇਟ ਹੈਗਾ ਜੀ 36,000 ਰੁਪਈਆ। 2 ਕੁਆਂਟਲ 35 ਕਿਲੋ ਦੇ ਇਹ ਤਵੀਆਂ ਨੇ ਜੀ, ਤਵੀਆਂ ਦਾ ਜਿੰਦਰਾ ਕਹਿ ਦਈਏ ਆਪਾਂ ਇਹਨਾਂ ਨੂੰ। 2000 ਰੁਪਈਆ ਡਿਸਕਾਊਂਟ ਆ, ਮੇਲਾ ਡਿਸਕਾਊਂਟ 34,000 ਰੁਪਈਆ ਮਤਲਬ ਇਹਦਾ ਰੇਟ ਆ, 2000 ਰੁਪਈਆ ਡਿਸਕਾਊਂਟ ਆ ਜੀ। ਉਸ ਤੋਂ ਬਾਅਦ ਤਵੀਆਂ ਆ ਗਈਆਂ ਅੱਗੇ 18 ਡਿਸਕਾਂ ਵਾਲੀਆਂ ਜੀ, 98,000 ਰੁਪਈਆ ਰੇਟ ਆ ਜੀ ਇਹਨਾਂ ਦਾ, ਠੀਕ ਹੈ ਜੀ। ਐਕਸਟਰਾ ਟਾਇਰ ਹੋਣਗੇ ਇਹਨਾਂ ਦੇ। ਤੇ ਤਵੀਆਂ ਇਹਨਾਂ ਦੀਆਂ ਦਿਖਾਉਣਿਆਂ ਨੂੰ ਪ੍ਰੈਸ ਵਾਲੀਆਂ, ਤੁਸੀਂ ਦੂਰੋਂ ਵੀ ਪਛਾਣ ਸਕਦੇ ਹੋ। ਤਵੀਆਂ ਲਈ ਤੇ ਹਲਾਂ ਲਈ ਤੇ ਇੰਪਲੀਮੈਂਟਸ ਲਈ ਵਧੀਆ ਚੰਗੇ ਸੁਥਰੇ ਜਿਹੇ ਇੰਪਲੀਮੈਂਟਸ। 4,15,000 ਰੁਪਇਆ ਰੇਟ ਆ ਜੀ ਇਹਦਾ, 32 ਡਿਸਕਾਂ ਤੇ ਐਕਸਟਰਾ ਲੱਗਣਾ 40,000 ਰੁਪਇਆ ਇਹਨਾਂ ਦਾ ਟਾਇਰਾਂ ਦਾ, ਠੀਕ ਹੈ ਜੀ। ਜਿਹੜੇ ਪ੍ਰੈਸ਼ਰ ਵਾਲੀਆਂ ਆ ਗਈਆਂ, ਪਹੁੰਚ ਜਿਹੜੀ ਆ ਹਰੇਕ ਇੰਪਲੀਮੈਂਟਸ ਦੀ ਫ੍ਰੀ ਹੈ ਇਹਨਾਂ ਦੀ, ਕੋਈ ਵੀ ਮਰਜ਼ੀ ਇੰਪਲੀਮੈਂਟ ਲੈ ਲਓ, ਇਹਨਾਂ ਦਾ ਫ੍ਰੀ ਆ। ਆਹ ਤਵੀਆਂ ਕੱਟ ਵਾਲੀਆਂ ਆ ਗਈਆਂ ਇਹਨਾਂ ਦੀਆਂ, ਠੀਕ ਹੈ ਜੀ। 16 ਡਿਸਕਾਂ ਨੇ। ਆ ਸਾਧੂ ਸਿੰਘ, ਸਾਧੂ ਉੱਪਰ ਇਹਨਾਂ ਦਾ ਇਹ ਟੈਗ ਲਾਇਆ, ਸਾਧੂ ਸਿੰਘ ਰਾਜਸਥਾਨ ਵਾਲੇ, ਸਾਧੂ ਸੰਗਰੀਆਂ ਵਾਲੇ। 21,000 ਰੁਪਇਆ ਰੇਟ ਆ ਜੀ ਵਿਦ ਰੂਲਰ ਨਾਲ, ਵਿਦ ਰੂਲਰ ਲਾਇਆ ਹੋਇਆ ਜੀ ਨਾਲ। 2,60,000 ਰੁਪਇਆ ਰੇਟ ਆ ਜੀ ਨਾਲ ਵਿਦ ਲਾ ਕੇ, 2,60,000 ਰੁਪਇਆ ਰੂਲਰ ਲਾ ਕੇ ਤੇ ਪਹੁੰਚ ਫ੍ਰੀ, ਪਹੁੰਚ ਹਰ ਇੱਕ ਚੀਜ਼ ਦੇ ਨਾਲ ਫ੍ਰੀ ਹੈ ਜੀ ਇਹਨਾਂ ਦੀ। ਤੁਹਾਨੂੰ ਸਾਰੇ ਇਹਨਾਂ ਦੇ ਇੰਪਲੀਮੈਂਟਸ ਦਿਖਾਇਆ ਜੀ, ਬਹੁਤ ਹੀ ਵਧੀਆ ਸਫਾਈ ਨਾਲ ਬਣੇ ਹੋਏ ਇਹਨਾਂ ਦੇ ਇੰਪਲੀਮੈਂਟਸ ਨੇ। ਸਾਧੂ ਸਿੰਘ ਭਾਈ ਸਾਧੂ ਇੰਪਲੀਮੈਂਟਸ।